ਬਲ ਨਾਮ ਦਾ ਇੱਕ ਰਾਜਾ ਸੀ। ਉਸ ਦੇ ਬਾਬੇ ਪ੍ਰਹਿਲਾਦ ਨੇ ਤਪ ਕੀਤਾ ਸੀ ਤੇ ਉਸ ਨੂੰ ਰਾਜ ਭਾਗ ਮਿਲਿਆ ਤੇ ਬਲ ਦਾ ਪਿਤਾ ਵਿਰੋਚਨ ਵੀ ਨੇਕ ਪੁਰਸ਼ ਸੀ। ਬਲ ਬੜਾ ਹੀ ਦਾਨੀ ਸੀ। ਕੋਈ ਵੀ ਆਉਂਦਾ ਉਹ ਖਾਲੀ ਨਾ ਮੋੜਦਾ, ਆਪਣੇ ਆਪ ਨੂੰ ਰਾਜਾ ਜਨਕ ਜਾਂ ਹਰੀਸ਼ ਚੰਦਰ ਅਖਵਾਉਂਦਾ। ਉਸ ਨੇ ਆਪਣੇ ਸ਼ਹਿਰ ਵਿੱਚ ਜੱਗ ਕੀਤੇ, ਦਾਨ ਦਿੱਤੇ। ਕੁਝ ਹੰਕਾਰ ਹੋ ਗਿਆ, ਮੇਰੇ ਜੈਸਾ ਕੌਣ ਦਾਨੀ ਹੋਇਆ ਹੈ, ਮੈਂ ਬ੍ਰਾਹਮਣਾਂ ਨੂੰ ਰਜਾ ਦਿੱਤਾ ਹੈ। ਹੁਣ ਪਰਮਾਤਮਾ ਨੇ ਦੇਖਿਆ ਕਿ ਇੰਨੇ ਚੰਗੇ ਭਲੇ ਬੰਦੇ ਨੂੰ ਹੰਕਾਰ ਹੋ ਗਿਆ ਹੈ, ਇਹ ਗੱਲ ਚੰਗੀ ਨਹੀਂ, ਇਸ ਦਾ ਹੰਕਾਰ ਦੂਰ ਕਰਨਾ ਚਾਹੀਦਾ ਹੈ। ਤਾਂ ਭਗਵਾਨ ਨੇ ਇੱਕ ਬ੍ਰਾਹਮਣ ਦਾ ਰੂਪ ਧਾਰਨ ਕਰਕੇ ਠਰੂ ਠਰੂ ਕਰਦਾ ਹੋਇਆ ਰਾਜੇ ਦੇ ਦਰਬਾਰ ਵਿੱਚ ਪੁੱਜ ਗਿਆ। ਰਾਜੇ ਨੇ ਸਤਿਕਾਰ ਨਾਲ ਸੱਦ ਕੇ ਆਖਿਆ, ਹੇ ਸਵਾਮੀ, ਆਗਿਆ ਦਿਓ, ਮੈਂ ਤੁਹਾਡੀ ਕੀ ਸੇਵਾ ਕਰਾਂ? ਭਗਵਾਨ ਬੋਲਿਆ, ਹੇ ਰਾਜਨ, ਮੈਂ ਇੱਕ ਗਰੀਬ ਬ੍ਰਾਹਮਣ ਹਾਂ, ਕੋਈ ਘਰ ਨਹੀਂ ਮੇਰੇ ਕੋਲ, ਬਸ ਇੱਕੋ ਇੱਛਾ ਹੈ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਸਿਰਫ 2.5 ਕਰਮਾਂ ਦੀ ਧਰਤੀ ਦੇ ਦਿਓ, ਤਾਂ ਕਿ ਉੱਥੇ ਬੈਠ ਕੇ ਮੈਂ ਪ੍ਰਭੂ ਦਾ ਜਪ ਕਰ ਲਿਆ ਕਰਾਂ। ਹੋਰ ਮੈਂ ਕੀ ਮੰਗਣਾ ਹੈ, ਜੋ ਮੇਰੀ ਲੋੜ ਹੈ ਉਤਨਾ ਹੀ ਠੀਕ ਹੈ, ਆਪ ਦੇ ਦਰਵਾਜ਼ੇ ਅੱਗੇ ਬਹਿ ਰਿਹਾ ਕਰਾਂਗਾ। ਇਹ ਸੁਣ ਕੇ ਬਲ ਰਾਜਾ ਹੱਸਿਆ ਤੇ ਉਸ ਨੂੰ ਸੰਬੋਧਨ ਕਰਕੇ ਆਖਣ ਲੱਗਾ, ਹੇ ਬ੍ਰਾਹਮਣ, ਤੇਰਾ ਕੱਦ ਤਾਂ ਛੋਟਾ ਹੈ, ਪਰ ਬਲ ਰਾਜੇ ਨੇ ਮਖੌਲ ਬਹੁਤ ਵੱਡਾ ਕਰਾਉਣ ਵਾਸਤੇ ਆ ਗਿਆ ਹੈ। ਰਾਜ ਵਿੱਚ ਖੁੱਲੇ ਧਨ ਪਏ ਹਨ, ਅਨ ਮਿਹਨਤ ਧਰਤੀ ਤੇ ਲੋਕਾਂ ਆਸ਼ਰਮ ਬਣਾਏ ਹੋਏ ਨੇ, ਪਰ ਕੀ ਤੈਨੂੰ ਕਿਸੇ ਨੇ ਬੈਠਣ ਨੂੰ ਥਾਂ ਨਹੀਂ ਦਿੱਤੀ? ਮੇਰੇ ਰਾਜ ਵਿੱਚ ਮੇਰੀ ਧਰਤੀ ਤੇ ਤਾਂ ਹਰ ਇੱਕ ਨੂੰ ਖੁੱਲ੍ਹ ਹੈ, ਉਹ ਆਸ਼ਰਮ ਬਣਾਏ, ਧਰਤੀ ਨੂੰ ਵਾਹੇ, ਮੈਂ ਤਾਂ ਕੁਝ ਨਹੀਂ ਆਖਦਾ। ਜੇ ਮੰਗਣਾ ਸੀ ਤਾਂ ਗਊਆਂ, ਅੰਨ, ਬਸਤਰ, ਹੀਰੇ ਮੋਤੀ ਮੰਗ ਲੈਂਦਾ, ਇਹ ਕੀ ਮੰਗਿਆ ਹੈ? ਤੂੰ ਬ੍ਰਾਹਮਣ ਹੈ, ਜੇ ਕੋਈ ਹੋਰ ਹੁੰਦਾ ਤਾਂ ਮੈਂ ਮਰਵਾ ਦੇਣਾ ਸੀ ਉਸ ਨੂੰ। ਅੱਗੋਂ ਬਾਵਨ ਚੁੱਪ ਰਿਹਾ, ਉਹ ਖਲੋਤਾ ਮੁਸਕਰਾਉਂਦਾ ਰਿਹਾ। ਰਾਜਾ ਬਲ ਗੱਲਾਂ ਕਰੀ ਗਿਆ। ਰਾਜਾ ਬਲ ਦਾ ਮੰਤਰੀ ਬੜਾ ਸਿਆਣਾ ਸੀ, ਉਹ ਤਾੜ ਗਿਆ, ਕੋਈ ਖੇਲ ਹੈ, ਪ੍ਰਭੂ ਆਪ ਕੋਈ ਪ੍ਰੀਖਿਆ ਲੈਣ ਵਾਸਤੇ ਆਇਆ ਹੈ। ਉਸਨੇ ਰਾਜੇ ਨੂੰ ਆਖਿਆ, ਹੇ ਰਾਜਨ, ਇਹ ਬਾਵਨ ਬ੍ਰਾਹਮਣ ਜਿਸ ਨੇ 2.5 ਕਰਮਾਂ ਮੰਗੀਆਂ ਹਨ, ਅਸਲ ਵਿੱਚ ਕੋਈ ਅਵਤਾਰ ਜਾਪਦਾ ਹੈ, ਤੁਸਾਂ ਨੂੰ ਛਲਣ ਵਾਸਤੇ ਆਇਆ ਹੈ, ਕੋਈ ਅਚਰਜ ਖੇਲ ਨਾ ਕਰੇ, ਰਤਾ ਧਿਆਨ ਨਾਲ ਰਹਿਣਾ ਚਾਹੀਦਾ ਹੈ, ਇਸ ਦੀ ਇਹ ਗੱਲ ਨਹੀਂ ਮੰਨਣੀ ਚਾਹੀਦੀ, ਖਿਮਾ ਮੰਗ ਲੈਣੀ ਠੀਕ ਹੈ। ਪਰ ਬਲ ਰਾਜੇ ਨੂੰ ਹੰਕਾਰ ਨੇ ਘੇਰਿਆ ਸੀ। ਉਸ ਨੇ ਇੱਕ ਨਾ ਸੁਣੀ ਤੇ ਆਖਿਆ, ਜਾ 2.5 ਕਰਮਾ ਧਰਤੀ ਜਿੱਥੋਂ ਲੈਣੀ ਹੈ ਮੱਲ ਲੈ, ਮੁੜ ਕੇ ਮਖੌਲ ਕਰਨ ਨਾ ਆਈ। ਰਾਜੇ ਬਲ ਦੀ ਇਹ ਗੱਲ ਸੁਣ ਕੇ ਬਾਵਨ ਅਵਤਾਰ ਦਰਬਾਰ ਤੋਂ ਬਾਹਰ ਹੋਇਆ। ਇੰਨਾ ਸਰੀਰ ਵਧਾਇਆ ਕਿ 2 ਕਰਮਾਂ ਵਿੱਚ ਉਸਨੇ ਬਲ ਰਾਜੇ ਦੀ ਧਰਤੀ ਮਿਣ ਲਈ ਸਾਰੀ ਦੀ ਸਾਰੀ।
ਤੇ ਅੱਧੀ ਪੂਰੀ ਕਰਨ ਲਈ ਉਹਦੇ ਸਿਰ ਉੱਤੇ ਪੈਰ ਆ ਰੱਖਿਆ। ਬਲ ਰਾਜੇ ਨੂੰ ਹੋਸ਼ ਆਈ, ਪਰ ਵਕਤ ਨਿਕਲ ਗਿਆ ਸੀ। ਬਲ ਨੂੰ ਬਾਵਨ ਨੇ ਪੈਰ ਨਾਲ ਧੱਕ ਕੇ ਪਤਾਲ ਵਿੱਚ ਭੇਜ ਦਿੱਤਾ ਤੇ ਆਖਿਆ, ਇੱਥੇ ਰਾਜ ਕਰ। ਬਲ ਫਿਰ ਪਾਤਾਲਪੁਰੀ ਵਿੱਚ ਹੀ ਭਗਤੀ ਕਰਨ ਲੱਗਾ। ਸਿਆਣੇ ਆਖਦੇ ਹਨ, ਪੁਰਸ਼ ਨੂੰ ਤਪ ਕਰਨ ਤੇ ਰਾਜ ਮਿਲਦਾ ਹੈ, ਪਰ ਰਾਜ ਪ੍ਰਾਪਤੀ ਤੋਂ ਬਾਅਦ ਉਸ ਨੂੰ ਨਰਕ ਪ੍ਰਾਪਤ ਹੁੰਦਾ ਹੈ। ਤਪੋਂ ਰਾਜ ਤੇ ਰਾਜੋਂ ਨਰਕ। ਇਸ ਦਾ ਮੂਲ ਭਾਵ ਅਰਥ ਹੈ ਕਿ ਰਾਜ ਪ੍ਰਾਪਤੀ ਤੇ ਮਨੁੱਖ ਹੰਕਾਰੀ ਹੋ ਜਾਂਦਾ ਹੈ। ਹੰਕਾਰ ਦੇ ਨਾਲ ਕੁਝ ਲਾਲਚ ਵੀ ਆਉਂਦਾ ਹੈ, ਫਿਰ ਕੋਈ ਗੱਲ ਨਹੀਂ ਔੜਦੀ। ਉਸ ਦੇ ਕਰਮ ਐਸੇ ਹੋ ਜਾਂਦੇ ਹਨ ਕਿ ਰੱਬ ਨੂੰ ਮੁੜ ਸਿੱਧੇ ਰਾਹ ਪਾਉਣ ਲਈ ਕੋਈ ਲੀਲਾ ਰਚਣੀ ਪੈਂਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਬਦ ਆਉਂਦੇ ਹਨ, ਬਲ ਰਾਜਾ ਮਾਇਆ ਅਹੰਕਾਰੀ, ਜਗਨ ਕਰੈ ਬਹੁ ਭਾਰ ਅਫਾਰੀ, ਬਿਨ ਗੁਰ ਪੂਛੇ ਜਾਏ ਪਿਆਰੀ। ਬਲ ਰਾਜੇ ਦੇ ਬਾਰੇ ਇਸ ਤਰ੍ਹਾਂ ਵੀ ਬਾਣੀ ਵਿੱਚ ਸਮਝਾਉਂਦੇ ਹਨ, ਕਰੋ ਅਠਾਈ ਧਰਤੀ ਮੰਗੀ ਬਾਵਨ ਰੂਪ ਬਹਾਨੈ, ਕਿਉ ਪਇਆਲ ਜਾਏ ਕਿਉ ਛਲੀਐ ਜੇ ਬਲ ਰੂਪ ਪਛਾਨੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।